ਲੈ ਵੀ ਦੋਸਤੋ, ਸੰਗਰੂਰ ਸ਼ਹਿਰ ਵਾਲਿਆਂ ਵਾਸਤੇ ਖੁਸ਼ਖਬਰੀ ਆ ਗਈ। ਹੁਣ ਤੁਸੀਂ ਇੱਥੋਂ ਵੀ ਬਾਈ ਖਰੀਦ ਸਕਦੇ ਹੋਗੇ ਰੰਧਾਵਾ ਬੱਕਰੇ ਦਾ ਅਚਾਰ। ਬਾਈ ਜੀ ਦੁਕਾਨ ਖੁੱਲ ਚੁੱਕੀ ਹੈਗੀ। ਜਿਹੜਾ ਰੋਡ ਆ ਬਾਈ ਜੀ ਬਰਨਾਲੇ ਵਾਲਾ ਰੋਡ ਆ ਬਾਈ ਜੀ, ਪੁਲਿਸ ਲਾਈਨ ਤੋਂ ਸਿੱਧਾ ਤੁਸੀਂ ਇੱਥੇ ਆਓਗੇ, 1 ਕਿਲੋਮੀਟਰ ਦਾ ਫਾਸਲਾ ਗਾ, ਤੇ ਇੱਥੋਂ ਤੁਸੀਂ ਰੰਧਾਵਾ ਬੱਕਰੇ ਦਾ ਅਚਾਰ ਲੈ ਕੇ ਜਾ ਸਕਦੇ ਹੋਗੇ। ਤੇ ਹੋਰ ਵੀ ਬਾਈ ਅਚਾਰ ਕਿਹੜੇ ਕਿਹੜੇ, ਸਾਰੀ ਗੱਲਬਾਤ ਕਰਾਂਗੇ ਵੀਰ ਦੇ ਨਾਲ। ਇਹ ਆ ਬਾਈ ਜੀ ਦੁਕਾਨ, ਨਿਗਾਹ ਮਾਰ ਲਓ ਤੁਸੀਂ, ਇੱਥੋਂ ਆ ਕੇ ਲੈ ਕੇ ਜਾਣਾਗਾ ਰੰਧਾਵਾ ਬੱਕਰੇ ਦਾ, ਮੁਰਗੇ ਦਾ ਅਚਾਰ। ਅੱਜ ਬਾਈ ਗੱਲਬਾਤ ਕਰਦੇ ਆ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਅੰਦਰ ਤੇ ਬਾਈ ਦੇ ਨਾਲ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪਹਿਲਾਂ ਵਧਾਈਆਂ। ਬਾਈ ਜੀ, ਪਹਿਲਾਂ ਤਾਂ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਤੁਹਾਨੂੰ ਨਵੀਂ ਸ਼ਾਪ ਦੀਆਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਵੀਰੇ।
ਠੀਕ ਹੈ। ਤੇ ਬਾਈ ਜੀ, ਸਟਾਰਟਿੰਗ ਦੇ ਵਿੱਚ ਨਾ ਲੋਕੇਸ਼ਨ ਬੋਲ ਦਿਓ ਇੱਕ ਆਪਣੀ, ਜਿਹੜੀ ਸ਼ਾਪ ਹੈ ਕਿੱਥੇ ਹੈਗੀ?
ਇਹ ਜਿਹੜੀ ਲੋਕੇਸ਼ਨ ਹੈ ਵੀਰੇ ਆਪਣੀ, ਜਦੋਂ ਮਤਲਬ ਆਪਾਂ ਇਧਰੋਂ ਮੇਨ ਰੋਡ ਤੋਂ ਨਾ
ਮਸਤੂਆਣਾ ਸਾਹਿਬ ਵਾਲੀ ਸਾਈਡ ਤੋਂ
ਮਸਤੂਆਣਾ ਸਾਹਿਬ ਵਾਲੀ ਸਾਈਡ ਤੋਂ ਬਾਜ਼ਾਰ ਵੱਲ ਆਉਣੇ ਆ, ਉੱਥੇ ਵੀਰੇ ਮੇਨ ਲੋਕੇਸ਼ਨ ਆਪਣੀ।
ਹਾਂਜੀ, ਠੀਕ ਹੈ।
ਐਂ ਫੜ ਲਓ ਜੀ, ਫੜ ਲਓ।
ਕਹਿੰਦੇ ਬਾਬ ਕੇ ਬਾਈਪਾਸ ਦੇ ਜਮਾ ਕੋਲੇ ਹੈ, ਜਿਹੜੇ ਬਾਹਰ ਨੂੰ ਜਾਂਦੇ ਬਾਈਪਾਸ ਦੇ ਜਮਾ ਕੋਲੇ,
ਹਾਂਜੀ ਹਾਂਜੀ, 100-150 ਮੀਟਰ ਦੀ ਦੂਰੀ ਤੇ ਆਪਣੀ ਮੇਨ ਰੋਡ ਦੇ ਉੱਪਰ ਇਹ ਆਪਣੀ ਨਵੀਂ ਦੁਕਾਨ ਬਣਾਈ ਆ ਆਪਾਂ ਨੇ, ਰੰਧਾਵਾ ਬੱਕਰੇ ਦਾ ਤੇ ਦੇਸੀ ਮੁਰਗੇ ਦਾ ਅਚਾਰ ਵੀਰੇ, ਦੇਸੀ ਮੁਰਗੇ ਦਾ ਅਚਾਰ ਹੋਊਗਾ।
ਬੱਕਰੇ ਦਾ, ਦੇਸੀ ਮੁਰਗੇ ਦਾ ਅਚਾਰ। ਠੀਕ ਹੈ। ਜੇ ਕੁਆਂਟੀਟੀ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਕੁਆਂਟੀਟੀ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੋਊਗਾ?
ਕੁਆਂਟੀਟੀ ਵੀਰੇ ਸਾਰਿਆਂ ਨਾਲੋਂ ਛੋਟੀ ਆਪਣੀ ਦੇਖੋ, ਇਹ ਹਾਫ ਕੇਜੀ ਆ।
ਹਾਂਜੀ,
ਅੱਧਾ ਕਿਲੋ ਤੋਂ ਸਟਾਰਟ ਹੋ ਕੇ 800 ਗ੍ਰਾਮ, ਕਿਲੋ, 2 ਕਿਲੋ, 5 ਕਿਲੋ, ਅੱਗੇ ਅਗਲੇ ਦੀ ਕਪੈਸਿਟੀ ਆ, ਜਿੰਨਾ ਵੀ ਬਣਾਉਣਾ ਹੋਵੇ ਸਾਰੀਆਂ ਮਤਲਬ ਉਹਦੇ ਵਿੱਚ ਆਪਾਂ ਕੁਆਂਟੀਟੀ ਦੇ ਵਿੱਚ ਇਹ ਆਪਾਂ ਨੂੰ ਆਪਾਂ ਪ੍ਰੋਵਾਈਡ ਕਰਾਂਗੇ।
ਠੀਕ ਹੈ। ਜੇ ਹੁਣ ਗਾਰੰਟੀ ਦੀ ਗੱਲ ਕਰੀਏ ਤਾਂ ਆਪਣੀ ਜਿਹੜੇ ਅਚਾਰ ਦੀ ਗਾਰੰਟੀ ਕਿੰਨਾ ਚਿਰ ਦੀ ਹੈ?
ਇਹ ਗਾਰੰਟੀ ਵੀਰੇ ਆਪਣੀ 1 ਮਹੀਨੇ ਦੀ ਆ।
ਠੀਕ ਹੈ ਜੀ,
ਜਿਹੜੀ ਇਹ ਆਪਣਾ ਪ੍ਰੋਡਕਟ ਆਪਾਂ ਨੇ ਮਤਲਬ ਰੱਖਣਾ ਫਰਿੱਜ ਦੇ ਵਿੱਚ ਹੀ ਆ।
ਠੀਕ ਹੈ,
ਇਹ ਜਿੰਨਾ ਖਾਣਾ ਇਹਨੂੰ ਉਨਾ ਕੱਢੋ ਤੇ ਇਹਨੂੰ ਆਪਦਾ ਖਾ ਕੇ ਉਹ ਜਿਹੜੀ ਬਾਕੀ ਬਚਦੀ ਆ ਉਹਨੂੰ ਢੱਕਣ ਲਾ ਕੇ ਆਪਾਂ ਫਰਿੱਜ ਦੇ ਵਿੱਚ ਰੱਖੋ।
ਠੀਕ ਹੈ,
1 ਮਹੀਨੇ ਤੱਕ ਮਨੀ ਬੈਕ ਦੀ ਗਾਰੰਟੀ ਆ।
ਠੀਕ ਹੈ,
ਜੇ ਖਰਾਬ ਹੁੰਦਾ, ਉੱਲੀ ਲੱਗਦੀ ਆ, ਕੁਝ ਵੀ ਹੁੰਦਾ ਤਾਂ ਅਸੀਂ ਮਤਲਬ ਪੈਸੇ ਵਾਪਸ ਕਰਨ ਤੱਕ ਰੱਖਦੇ ਹਾਂ।
ਠੀਕ ਹੈ। ਤੇ ਜੇ ਹੁਣ ਰੇਟ ਦੀ ਗੱਲ ਕਰੀਏ, ਰੇਟ ਅੱਧਾ ਕਿਲੋ ਦਾ ਕੀ ਹੈ? ਕਿਲੋ ਦਾ?
ਰੇਟ ਅੱਧਾ ਕਿਲੋ ਦਾ ਹੈਗਾ ਵੀਰੇ 450, ਆਪਣੀ 800 ਗ੍ਰਾਮ ਦੀ ਪੈਕਿੰਗ ਹੈਗਾ 700 ਰੁਪਈਆ, 1 ਕਿਲੋ ਹੈਗਾ ਆਪਣਾ 850 ਰੁਪਏ ਦਾ।
ਹੂੰ ਹੂੰ
ਉਹ ਤੋਂ ਬਾਅਦ ਜਿੰਨੀ ਮਰਜ਼ੀ ਆਪਣੀ ਕੁਆਂਟੀਟੀ ਲੈ ਲਓ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ,
ਬਈ ਜਿਹੜੇ ਬੱਕਰੇ ਹੁੰਦੇ ਨੇ ਪਿਓਰ ਦੇਸੀ ਹੁੰਦੇ ਨੇਗੇ?
ਅਸੀਂ ਵੀਰੇ ਬੱਕਰੇ ਆ ਜਿਹੜੇ ਚਰਾਊ ਬੱਕਰੇ ਲੈਂਦੇ ਆ।
ਹੂੰ
ਸਾਡਾ ਜ਼ਿਆਦਾਤਰ ਮਾਲ ਅਸੀਂ ਆਪਣੀ ਮੰਡੀ ਵੀ ਲਾਉਣੇ ਆ, ਉੱਥੋਂ ਖਰੀਦੇ ਜਾਂਦੇ ਨੇ, ਤੇ ਬਾਕੀ ਸੀਜ਼ਨ ਦੇ ਵਿੱਚ ਅਸੀਂ ਜਿਹੜੇ ਬੱਕਰੇ ਆ ਫਿਰ ਰਾਜਸਥਾਨ ਤੋਂ ਖਰੀਦਦੇ ਆ, ਜਿਹੜੇ ਚਰਾਊ ਬੱਕਰੇ ਹੁੰਦੇ ਆ।
ਹੂੰ ਠੀਕ ਹੈ,
ਚਰਾਊ ਬੱਕਰੇ ਦਾ ਟੇਸਟ ਹੀ ਹੋਰ ਹੁੰਦਾ ਵੀਰੇ।
ਠੀਕ ਹੈ।
ਹਾਂਜੀ,
ਤੇ ਜਿਹੜੇ ਮਸਾਲੇ ਨੇਗੇ ਉਹ ਦੇਸੀ ਹੁੰਦੇ ਨੇ ਕਿ ਜਾਂ ਤੁਸੀਂ?
ਮਸਾਲੇ ਬਿਲਕੁਲ ਦੇਸੀ ਨੇ, ਦੇਸੀ ਤਰੀਕੇ ਨਾਲ, ਮਤਲਬ ਜਿਹੜੇ ਆਪਣੇ ਬਾਬੇ ਕਹਿੰਦੇ ਹੁੰਦੇ ਸੀ ਨਾ ਵੀ ਬੱਕਰੇ ਦਾ ਅਚਾਰ, ਇਹ ਉਹ ਬੱਕਰੇ ਦਾ ਅਚਾਰ ਆ, ਬਿਲਕੁਲ ਦੇਸੀ ਤਰੀਕੇ ਨਾਲ। ਆਪਣੇ ਮਸਾਲੇ ਆ ਜਿਹੜੇ ਉਹ ਵੀ ਰਾਜਸਥਾਨ ਤੋਂ ਮੰਗਾਏ ਜਾਂਦੇ ਆ।
ਠੀਕ ਹੈ,
ਹਾਂਜੀ, ਇਹਦੇ ਵਿੱਚ ਇੱਕ ਤਰ੍ਹਾਂ ਦਾ ਵੀ ਕੈਮੀਕਲ ਨਹੀਂ ਲੱਗਿਆ ਹੋਊਗਾ।
ਠੀਕ ਹੈ।
ਹਾਂਜੀ,
ਕਹਿੰਦਾ ਭਾਵ ਕਿ ਜਿਹੜਾ ਬੰਦਾ ਖਾਊਗਾ ਉਹਦੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੋਊਗਾ, ਜਿਵੇਂ ਕਹਿੰਦੇ ਨੇ ਕਿ ਤੇਜ਼ਾਬ ਬਣ ਗਿਆ ਜਾਂ ਕੋਈ ਹੋਰ ਬਿਮਾਰੀ ਉਹ।
ਕੋਈ ਨੁਕਸਾਨ ਨਹੀਂ ਹੋਊਗਾ, ਕੋਈ ਇੱਕ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਬਾਕੀ ਜਿਹੜਾ ਬੰਦਾ ਤੁਸੀਂ ਛੋਟੀ ਪੈਕਿੰਗ ਇੱਕ ਵਾਰ ਤੁਸੀਂ ਜਿਹਨੇ ਨਹੀਂ ਖਾਧਾ ਲਿਜਾ ਕੇ ਦੇਖੋ, ਬਾਕੀ ਵੀਰੇ ਰਿਜ਼ਲਟ ਤੁਸੀਂ ਆਪ ਦਿਓਗੇ।
ਠੀਕ ਹੈ।
ਹਾਂਜੀ,
ਲਓ ਵੀ ਜਿਹੜੇ ਸਾਡੇ ਮੁੱਖ ਮਹਿਮਾਨ ਸੀ ਓਪਨਿੰਗ ਦੇ, ਬਾਈ ਜੀ ਦੀ ਤਰਸਪਾਲ ਜੀ, ਇਹਨਾਂ ਨਾਲ ਵੀ ਕਰਾਂਗੇ ਗੱਲਬਾਤ। ਬਾਈ, ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਬਾਈ ਦੀ ਹੈਗੀ ਮੋਬਾਈਲਾਂ ਦੀ ਦੁਕਾਨ ਕੌਲਾ ਪਾਰਕ ਦੇ ਵਿੱਚ ਫੋਨ ਕੈਫੇ ਤੇ।
ਹਾਂਜੀ ਬਾਈ।
ਠੀਕ ਹੈ। ਤੇ ਬਾਈ ਜੀ, ਅੱਜ ਆਪਾਂ ਕਾਊਂਟਰ ਦੇ ਉੱਤੇ ਆਏ ਹਾਂ, ਬਾਈਆਂ ਦਾ ਕੰਮ ਤੁਹਾਨੂੰ ਕਿਵੇਂ ਲੱਗਦਾ ਹੈਗਾ?
ਹਾਂਜੀ ਹਾਂਜੀ ਬਾਈ। ਬਾਈ ਕੰਮ ਤਾਂ ਗੱਲ ਐ ਆ ਵੀ ਜਿਹੜਾ ਸੰਗਰੂਰ ਵਾਲਾ ਕਾਊਂਟਰ ਆ ਸਾਡਾ, ਇਹ ਇਸ ਵਾਰੀ ਖੋਲਿਆ ਬਾਈ ਨਵਾਂ ਆਪਾਂ ਨੇ।
ਠੀਕ ਹੈ।
ਜਿਹੜਾ ਇਸ ਤੋਂ ਪਹਿਲਾਂ ਇਹ ਸੇਲ ਕਰ ਰਹੇ ਸੀ, ਮੇਰੇ ਇਹ ਹੈਗੇ ਨੇ ਦੋਸਤ ਬਾਈ, ਤੇ ਮੇਰੀ ਇਹ ਦੁਕਾਨ ਆ ਕੌਲਾ ਪਾਰਕ ਦੇ ਵਿੱਚ, ਆਈਫੋਨ ਦਾ ਕੰਮ ਆ।
ਹਾਂ,
ਜਿਹੜੀ ਇਸ ਤੋਂ ਪਹਿਲਾਂ ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ ਸੇਲ ਕੀਤੀ ਆ, ਉਹ ਸਾਰੀ ਮੈਂ ਕੀਤੀ ਆ ਬਾਈ। ਇਹ ਪੰਜਾਬ, ਹਾਂਜੀ ਹਾਂ, ਇਹ ਪੰਜਾਬ ਦੇ ਵਿੱਚ ਬਾਈ ਮਾਰਕੀਟ ਕਰਦੇ ਸੀਗੇ ਤੇ ਲੋਕਲ ਬਾਈ ਆਪਣੀ ਜਾਣ ਪਛਾਣ ਹੋਣ ਕਰਕੇ ਇੱਥੇ ਜਿੰਨੇ ਦੋਸਤ ਮੰਗਦੇ ਸੀ ਜਾਂ ਮੈਂ ਪੇਜ ਤੇ ਪਾ ਦਿੰਦਾ ਸੀ, ਉਹਦੇ ਕਰਕੇ ਜਿਹੜੀਆਂ ਨੀਡਸ ਆ ਰਹੀ ਸੀ ਉਹ ਸਾਰੀਆਂ ਆਪਾਂ ਪੂਰੀਆਂ ਕਰੀਆਂ ਨੇ ਲੋਕਲ।
ਦੁਕਾਨ ਤੇ ਕਰੀ ਆਪਾਂ।
ਮੈਨੂੰ ਅੱਜ ਤੱਕ ਵੀਰੇ ਕੋਈ ਲਾਂਭਾ ਨਹੀਂ ਆਇਆ।
ਠੀਕ ਹੈ। ਹਾਂ,
ਤੁਸੀਂ ਇੱਕ ਗੱਲ ਦੇਖ ਲਓ ਬਾਈ, ਮੇਰਾ ਤਾਂ ਇਹਦੇ 'ਚ ਕੋਈ ਆਪਣੀ ਕੋਈ ਫਾਇਦਾ ਨਹੀਂ ਸੀਗਾ, ਕੋਈ ਨੁਕਸਾਨ ਨਹੀਂ ਸੀਗਾ, ਪਰ ਮੈਂ ਯਾਰੀ ਦੋਸਤੀ ਦੇ ਨਾਂ ਤੇ ਹੋਣ ਦੇ ਸੇਲ ਕੀਤਾ। ਜੇ ਮਾੜੀ ਚੀਜ਼ ਹੁੰਦੀ ਬਾਈ, ਮੈਂ ਆਪਣੇ ਕੰਮ ਤੇ ਕਿਉਂ ਇਫੈਕਟ ਪਾਉਂਦਾ?
ਸਹੀ ਗੱਲ ਹੈ।
ਸਹੀ ਗੱਲ ਹੈ,
ਜੇ ਮੈਂ ਕੋਈ ਮਾੜੀ ਚੀਜ਼ ਸੇਲ ਕਰੂੰਗਾ ਤਾਂ ਮੇਰੇ ਕੰਮ ਤੇ ਵੀ ਇਫੈਕਟ ਪੈਣਗੇ ਬਾਈ। ਪਰ ਮੈਂ ਜਿੰਨਾ ਵੀ ਸੇਲ ਕੀਤਾ ਡੇਲੀ ਬਾਈ, 20 ਕਿਲੋ ਮੈਂ ਆਫਲਾਈਨ ਤੇ 20 ਤੋਂ 25 ਕਿਲੋ ਆਨਲਾਈਨ ਬਾਈ, ਇੰਨੀ ਸੇਲ ਕਰਦੇ ਰਿਹਾ ਸੀ।
ਸਹੀ ਹੈ ਜੀ, ਠੀਕ,
ਕਾਪੀ ਤੇ ਲਿਖਿਆ ਵੀ ਪਿਆ, ਇੱਕ ਵੀ ਕਦੇ ਵੀ ਲਾਂਭਾ ਨਹੀਂ ਆਇਆ ਬਾਈ। ਮਹੀਨੇ ਦੇ ਵਿੱਚ ਵੱਧ ਤੋਂ ਵੱਧ 1 ਕਿਲੋ ਬਾਈ ਜੇ ਕਿਸੇ ਦਾ ਖਰਾਬ ਹੋ ਵੀ ਜਾਂਦਾ ਸੀ ਤਾਂ ਉਹ ਇਹਨਾਂ ਨੇ ਵਾਪਸ ਲਿਆ, ਤਾਂ ਅਗਲੇ ਦੇ ਪੈਸੇ
ਸਹੀ ਹੈ।
ਉਹ ਤਾਂ ਹੂੰ
ਵਾਪਸ ਲਏ ਨੇ। ਪਰ ਬਾਈ ਮਤਲਬ ਇਹ ਚੀਜ਼ ਜਿਹੜੀ ਇਹਨਾਂ ਨੇ ਗਾਰੰਟੀ ਰੱਖੀ ਹੋਈ ਆ, ਇਹਦਾ ਲੋਕ ਗਲਤ ਫਾਇਦਾ ਨਾ ਉਠਾਉਣ।
ਸਹੀ ਹੈ।
ਸਹੀ ਗੱਲ ਹੈ, ਸਹੀ ਗੱਲ ਹੈ।
ਕਈ ਵਾਰ ਲੋਕ ਖੋਲ ਕੇ ਬਾਈ ਉਹਨੂੰ ਗਲਤ ਯੂਜ਼ ਕਰ ਲੈਂਦੇ ਨੇ। ਅਗਲਾ ਕਹਿੰਦਾ ਵੀ ਇਹਨਾਂ ਦਾ ਹੁਣ ਨਾਮ ਚੱਲ ਪਿਆ, ਵੀ ਆਪਾਂ ਨਾਮ ਖਰਾਬ ਕਰਨ ਲਈ।
ਹੂੰ
ਉਹ ਦੇਖੋ ਆਪਾਂ ਨੂੰ ਪਤਾ ਲੱਗ ਜਾਂਦਾ ਹੈਗਾ ਵੀ ਗਾਰੰਟੀ ਦਾ ਕੋਈ ਗਲਤ ਫਾਇਦਾ ਉਠਾਉਂਦਾ, ਉਹ ਚੀਜ਼ ਗਲਤ ਹੈ।
ਸਹੀ ਗੱਲ ਹੈ। ਹੂੰ
ਪਰ ਇੱਕ 20% ਬਾਈ ਇਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਇਹ ਸਾਬਤ ਹੈ ਵੀ ਆਪਾਂ ਕਲੀਅਰ ਆ ਵੀ ਕੋਈ ਵੀ ਆਪਾਂ ਪੂਰੀ ਗਾਰੰਟੀ ਲੈ ਸਕਦੇ ਹਾਂ। ਮੈਂ ਜੇ ਕੋਈ ਚੀਜ਼ ਦੇ ਵਿੱਚ ਕਮੀ ਨਿਕਲਦੀ ਹੈ ਤਾਂ ਅਸੀਂ ਵੀ ਗਾਰੰਟੀ ਲੈਂਦੇ ਹਾਂ ਇਹ ਚੀਜ਼ ਦੀ। ਹਾਂ ਬਾਈ, 9-10 ਸਾਲ ਤੋਂ ਬਾਈ ਮਾਰਕੀਟ 'ਚ ਬੈਠੇ ਹਾਂ ਅਸੀਂ।
ਗਰੰਟੀ, ਕਿਉਂਕਿ ਬਾਈ ਦਾ ਆਪਦਾ ਬਹੁਤ ਵੱਡਾ।
ਹਾਂਜੀ ਬਾਈ, ਆਨਲਾਈਨ ਵੀ ਬਾਈ ਕੰਮ ਕਰਦੇ ਆ, ਸਾਰੇ ਜਾਣਦੇ ਨੇ, ਫੋਨ ਕੈਫੇ ਦੇ ਨਾਂ ਤੇ ਪੇਜ ਆ ਇੰਸਟਾਗ੍ਰਾਮ ਤੇ। ਪਰ ਕਦੇ ਵੀ ਆਪਾਂ ਹੋਰ ਕਿਸੇ ਦੀ ਅੱਜ ਤੱਕ ਮਸ਼ਹੂਰੀ ਨਹੀਂ ਕਰੀ ਸੀ ਇਹ ਚੀਜ਼ ਦੀ। ਇਹਨਾਂ ਦੀ ਕਰਦੇ ਆ ਤਾਂ ਕਿਸੇ ਗੱਲੋਂ ਹੀ ਕਰਦੇ ਆ ਬਾਈ, ਜੇ ਗੱਲਬਾਤ ਹੈਗੀ ਆ। ਨਹੀਂ ਮੈਨੂੰ ਬਾਈ ਕੀ ਲੋੜ ਪਈ ਆ ਨਾ, ਮੈਂ
ਸਹੀ ਗੱਲ ਹੈ,
ਸਹੀ ਗੱਲ।
ਕਹਿਣਾ ਵੀ ਜੇ ਇਹਨਾਂ ਦੀ ਚੀਜ਼ 'ਚ ਕੋਈ ਕਮੀ ਨਿਕਲਦੀ ਆ, ਗਾਰੰਟੀ ਸਾਡੀ ਆ ਬਾਈ।
ਸਹੀ ਗੱਲ।
ਇਸ ਤੋਂ ਉੱਪਰ ਤਾਂ ਕੀ ਕਹਿ ਸਕਦੇ ਨੇ।
ਲਓ ਬਈ, ਬਾਈ ਤਰਸਪਾਲ ਰੰਧਾਵੇ ਵਾਲਿਆਂ ਦੀ ਫੁੱਲ ਹੈ ਜਿਹੜੀ ਜ਼ਿੰਮੇਵਾਰੀ ਲੈ ਰਿਹਾ। ਜ਼ਿੰਮੇਵਾਰੀ ਉਦੋਂ ਚੱਕੀ ਜਾਂਦੀ ਹੁੰਦੀ ਹੈ ਜਦੋਂ ਪਤਾ ਹੁੰਦਾ ਕਿ ਇਹ ਚੀਜ਼ ਹੈ ਜਿਹੜੀ 1001% ਸਹੀ ਹੈਗੀ।
ਹਾਂਜੀ ਬਾਈ। ਹਾਂਜੀ।
ਬਾਈ ਜਿਹੜਾ ਇਹ ਕਾਊਂਟਰ ਲੱਗਿਆ ਹੈਗਾ ਰੰਧਾਵਾ ਬੱਕਰੇ ਦੇ ਅਚਾਰ ਦਾ ਸ਼ਹਿਰ ਸੰਗਰੂਰ ਦੇ ਵਿੱਚ, ਜਿੱਥੇ ਆਪਣਾ ਬਾਈ ਮਿੰਟੂ ਅਵੇਲੇਬਲ ਹੋਇਆ ਕਰੂਗਾ।
ਮਿੰਟੂ।
ਮਿੰਟੂ ਮਾਈਕ ਲੈ ਲਾ ਬਾਈ ਬਣ ਕੇ ਬਾਈ ਕੰਨਿਓ।
ਹਾਂਜੀ ਮਿੰਟੂ ਬਾਈ।
ਹਾਂਜੀ,
ਮਿੰਟੂ, ਕਿੰਨਾ ਚਿਰ ਹੋ ਗਿਆ ਬਾਈ, ਪਿਛਲੇ ਸਾਲ ਵੀ ਆਪਾਂ ਚਾਲੂ ਕਰਿਆ ਸੀਗਾ, ਤੇ ਕਿਵੇਂ ਰਿਹਾ ਰਿਸਪੌਂਸ ਲੋਕਾਂ ਦਾ?
ਰਿਸਪੌਂਸ ਵੀਰੇ ਬਹੁਤ ਵਧੀਆ ਰਿਸਪੌਂਸ ਹੋਣ ਦੇ ਕਾਰਨ ਹੀ ਅੱਜ ਐਡਾ ਵੱਡਾ ਆਊਟਲੈਟ ਖੋਲ੍ਹ ਰਹੇ ਹਾਂ ਉਰੇ।
ਸਹੀ ਗੱਲ ਹੈ ਜੀ।
ਜੇ ਰਿਸਪੌਂਸ ਸੀ ਤਾਂ ਹੀ ਖੋਲ੍ਹ ਰਹੇ ਹਾਂ, ਜੇ ਆਪਦੇ ਪ੍ਰੋਡਕਟ 'ਤੇ ਯਕੀਨ ਆ ਤਾਂ ਖੋਲ੍ਹ ਰਹੇ ਹਾਂ।
ਹਾਂ
ਠੀਕ ਹੈ।
ਲੋਕਾਂ ਦੇ ਜੇ ਦਿਲ ਜਿੱਤਿਆ ਅਤੇ ਸਾਨੂੰ ਫੀਡਬੈਕ ਆਇਆ, ਇਹ ਉਹਨਾਂ ਦਾ ਪਿਆਰ ਆ ਸਾਰਿਆਂ ਦਾ ਜੋ ਐਡਾ ਵੱਡਾ ਆਊਟਲੈਟ ਆ।
ਹੂੰ ਹੂੰ
ਬਾਈ ਤਰਸਪਾਲ ਹੋਰੀ ਬੈਠੇ ਨੇ, ਇਹਨਾਂ ਨੇ ਮਤਲਬ ਕਿ ਵੀਰੇ ਇਹੋ ਜਿਹਾ ਮੈਂ ਬਾਹਰ ਹੁੰਦਾ ਸੀਗਾ, ਇਹਨਾਂ ਨੇ ਆਪਦੀ ਸ਼ੌਪ 'ਤੇ ਵੀ ਰੱਖ ਕੇ ਆਪ ਇਹ ਚੀਜ਼ ਦਾ ਅਤੇ ਇਹਨਾਂ ਨੇ ਬਾਕੀ ਤੁਹਾਨੂੰ ਸਾਰੀ ਜਾਣਕਾਰੀ ਇਹ ਚੀਜ਼ ਬਾਰੇ ਦੇ ਰੱਖੀ ਆ।
ਹੂੰ ਹਾਂਜੀ,
ਸਾਡੇ ਵੱਲੋਂ ਫੁੱਲ ਗਾਰੰਟੀ ਹੈ।
ਠੀਕ ਹੈ।
ਹਾਂ
ਤੇ ਮੈਨੂੰ ਵੀਰੇ ਹੁਣ ਜਿਵੇਂ ਚੱਲ ਪਿਆ ਸੀਜ਼ਨ, ਚੱਲੂਗਾ ਹੀ ਅੱਗੇ, ਵਧੀਆ ਵਿਕੂਗਾ, ਤੇ ਕਈ ਭਰਾ ਸੋਚਦੇ ਹੁੰਦੇ ਨੇ ਕਿ ਯਾਰ ਆਪਾਂ ਆਪਣਾ ਬੱਕਰਾ ਜਾਂ ਕੋਈ ਵੀ ਸਮਾਨ ਲਿਆ ਕੇ ਆਪਾਂ ਹੱਥੀਂ ਅਚਾਰ ਪਵਾਉਣਾ ਹੈਗਾ ਦੇਖ ਕੇ, ਤਾਂ ਅਵੇਲੇਬਲ ਆ ਬਈ ਉਹ ਵੀ?
ਹਾਂਜੀ, ਬਿਲਕੁਲ ਅਵੇਲੇਬਲ ਆ। ਜੇ ਕੋਈ ਭਾਈ ਕਹਿੰਦਾ ਵੀ ਹਾਂ ਅਸੀਂ ਇੱਕ ਉਹ ਫੀਲ ਲੈ ਲਈ ਆ, ਬਣਾਉਣ ਵਾਲੀ ਫੀਲ ਲੈਣੀ ਆ, ਉਹ ਆਪਣੀ ਰਸੋਈ ਉਹਨਾਂ ਨੂੰ ਅਵੇਲੇਬਲ ਦੇਵਾਂਗੇ, ਉਹ ਆਪਦਾ ਆ ਕੇ ਬਣਾ ਸਕਦੇ ਨੇ, ਆਪਦਾ ਕੱਚਾ ਮਾਲ ਲੈ ਆਉਣ ਅਤੇ ਆਪਾਂ ਰਸੋਈ 'ਚ ਸਾਰੇ ਮਸਾਲੇ ਅਵੇਲੇਬਲ ਦੇਵਾਂਗੇ ਉਹਨਾਂ ਨੂੰ।
ਹੂੰ ਹੂੰ
ਤੋਂ ਥੋੜ੍ਹਾ ਮੋਟੀ ਕੋਸਟ ਹੁੰਦੀ ਆ, ਉਹ ਦੇ ਕੇ ਉਹ ਆਪਦਾ ਬਣਾ ਸਕਦੇ ਨੇ। ਆ ਸਾਤੋਂ ਵੀ ਬਣਵਾ ਸਕਦੇ ਨੇ ਉਹ, ਜੇ ਕਹਿਣਾ ਅਸੀਂ ਬਣਾਉਣਾ ਉਹ ਵੀ ਬਣਵਾ ਸਕਦੇ, ਉਹ ਵੀ ਬਣਾ ਸਕਦੇ।
ਠੀਕ ਹੈ। ਜੇ ਹੁਣ ਡਿਲੀਵਰੀ ਦੀ ਗੱਲ ਕਰੀਏ ਤਾਂ ਆਪਣੀ ਡਿਲੀਵਰੀ ਕਿੱਥੇ ਕਿੱਥੇ ਤੱਕ ਹੈਗੀ?
ਆਪਣੀ ਡਿਲੀਵਰੀ ਵੀਰੇ ਇਹ ਆ ਵੀ ਪੰਜਾਬ ਹਰਿਆਣੇ ਨੂੰ ਅਸੀਂ ਕਵਰ ਕਰ ਲੈਂਦੇ ਹਾਂ, ਅਤੇ ਹੁਣ ਇੱਕ ਐਤਕੀ ਇਹ ਸ਼ੁਰੂ ਹੋ ਰਿਹਾ ਵੀ ਸਾਡਾ ਅਚਾਰ ਬਾਹਰ ਵੀ ਜਾਣ ਲੱਗ ਗਿਆ।
ਹੂੰ
ਪਿਛਲੇ ਸਾਲ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਈ ਆ ਬਾਹਰ ਭੇਜਣ ਦੀ, ਅਤੇ ਹੁਣ ਅਸੀਂ 2-3 ਕੰਟਰੀਆਂ 'ਚ ਭੇਜ ਚੁੱਕੇ ਹਾਂ।
ਠੀਕ ਹੈ। ਹਾਂਜੀ,
ਠੀਕ ਹੈ ਜੀ।
ਅਤੇ ਪੰਜਾਬ ਹਰਿਆਣਾ ਮਤਲਬ ਕਿ ਜਿੱਥੋਂ ਤੱਕ ਅਸੀਂ ਦਿੱਲੀ ਤੱਕ ਵੀ ਮਾਲ ਪਹੁੰਚਾਉਂਦੇ ਹਾਂ, ਜਿੱਥੋਂ ਕੋਈ ਭਾਈ ਕਹੂਗਾ ਯਾਰ ਵੀ ਹਾਂ ਯਾਰ ਵੀ ਮੈਂ ਤੁਹਾਡਾ ਟੇਸਟ ਦੇਖਣਾ, ਉਹਨੂੰ ਪਹੁੰਚਾਵਾਂਗੇ।
ਠੀਕ ਹੈ।
ਹਾਂ,
ਲਓ ਵੀ ਮਿੱਤਰੋ, ਜਿਹੜੇ ਅਚਾਰ ਖਾਣ ਦੇ ਸ਼ੌਕੀਨ ਨੇਗੇ ਬਾਈ, ਦੇਸੀ ਮੁਰਗੇ ਦਾ, ਦੇਸੀ ਬੱਕਰੇ ਦਾ ਕਹਿੰਦੇ ਅਚਾਰ ਕਿੱਥੋਂ ਮਿਲੂਗਾ ਬਾਈ? ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਤਾ। ਤੇ ਇੱਥੇ ਨਾ ਇੱਕ ਚੀਜ਼ ਹੋਰ ਹੈਗੀ, ਅਚਾਰ ਦੇ ਨਾਲ ਨਾਲ ਆਰਗੈਨਿਕ ਜਿਹੜੇ ਸਾਬਣ ਬਾਈ ਇਹਨਾਂ ਨੇ ਤਿਆਰ ਕਰੇ ਹੋਏ ਨੇਗੇ, ਜਿਵੇਂ ਇਹ ਨਿੰਮ ਦਾ ਸਾਬਣ ਹੈਗਾ, ਸਾਰੇ ਆਰਗੈਨਿਕ ਨੇ ਬਾਈ?
ਬਿਲਕੁਲ ਔਰਗੈਨਿਕ ਨੇ ਵੀਰੇ, ਕਿਸੇ 'ਚ ਪਰਫਿਊਮ ਨਹੀਂ ਵਰਤਿਆ ਗਿਆ, ਕਿਸੇ 'ਚ ਕੋਈ ਕੈਮੀਕਲ ਨਹੀਂ ਵਰਤਿਆ ਗਿਆ।
ਠੀਕ ਹੈ।
ਹਾਂਜੀ,
ਤੇ ਕਿਹੜੇ ਕਿਹੜੇ ਮਿੰਟੇ ਸਾਬਣ ਹੁੰਦੇ ਨੇ ਬਾਈ ਆਪਣੇ ਕੋਲ?
ਇਹਦੇ ਵਿੱਚ ਆਪਣੇ ਸਾਬਣ ਹੈਗਾ ਐਲੋਵੀਰਾ ਜੀ, ਠੀਕ ਹੈ ਜੀ, ਅਤੇ ਹਨੀ ਦਾ ਹੋ ਗਿਆ,
ਹੂੰ ਹੂੰ
ਅਤੇ ਆਪਣਾ ਹੋ ਗਿਆ ਲੈਮਨ, ਹਲਦੀ ਹੋ ਗਈ ਅਤੇ ਸ਼ਹਿਦ ਹੋ ਗਿਆ।
ਠੀਕ ਹੈ। ਹੂੰ ਠੀਕ ਹੈ।
ਹਾਂਜੀ,
ਸਾਰੇ ਸਾਬਣ ਜਿਹੜੇ ਹੈ ਆਰਗੈਨਿਕ ਨੇ।
ਇਹ ਆ ਬੱਕਰੀ ਦੇ ਦੁੱਧ ਦੀ ਮੇਨ ਜੋ ਇਹਦੀ ਡਿਮਾਂਡ ਇੰਨੀ ਜ਼ਿਆਦਾ ਆ ਕਿ ਸਾਡੇ ਤੋਂ ਪੂਰੀ ਨਹੀਂ ਹੋ ਰਹੀ।
ਅੱਛਾ ਜੀ।
ਹਾਂ, ਕਿਸੇ ਦੇ ਕੋਈ ਛਾਈਆਂ ਨੇ ਮੂੰਹ 'ਤੇ, ਕੋਈ ਦਾਗ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸਕਿਨ ਓਇਲੀ ਹੈ, ਕੁਛ ਵੀ ਆ, ਇਹ ਚੀਜ਼ ਸਾਡੀ ਬੈਸਟ ਆ।
ਹੂੰ ਹੂੰ
ਅਤੇ ਇੱਕ ਸਾਡੀ ਸਵਾਹ ਦੀ ਸਾਬਣ ਅਸੀਂ ਨਵੀਂ ਬਣਾਈ ਆ, ਰਾਖ ਕਿਹਾ ਜਾਂਦਾ ਜਿਹਨੂੰ ਕਿ ਪੰਜਾਬੀ 'ਚ ਆਪਾਂ ਰਾਖ ਕਹਿ ਦਿੰਦੇ ਹਾਂ, ਉਹਦੀ ਆਪਣੇ ਬੇਰੀ ਦੀ ਲੱਕੜ ਨੂੰ ਉਹ ਕਰਕੇ ਉਹ ਤੋਂ ਸਾਬਣ ਤਿਆਰ ਕਰੀ ਗਿਆ। ਇਹਦਾ ਵੀ ਰਿਜ਼ਲਟ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ, ਫੀਡਬੈਕ ਇੰਨਾ ਸਾਬਣ ਮਤਲਬ ਕਿ ਇਹ ਸਮਝ ਲਓ ਵੀ ਸਾਤੋਂ ਸਾਬਣ ਦੇ ਕਾਊਂਟਰ ਮੰਗ ਲੈ ਰਹੇ ਹਜੇ, ਮਤਲਬ ਕਿ ਇੰਨਾ ਉਰੇ ਸਾਤੋਂ ਆਪ ਨਹੀਂ ਪੂਰੀ ਹੋਈ ਰਹੀ ਸਾਬਣ।
ਆਪ ਨਹੀਂ ਪੂਰੀ ਹੋ ਰਹੀ।
ਹਾਂਜੀ ਹਾਂਜੀ
ਠੀਕ ਹੈ। ਤੇ ਜੇ ਇਹ ਵੀ ਕੋਈ ਮੰਗਵਾਉਣਾ ਚਾਹੁੰਦਾ ਹੈਗਾ ਤਾਂ ਇਹਦੀ ਵੀ ਡਿਲੀਵਰੀ ਵਗੈਰਾ ਕਰ ਦਿੰਦੇ ਬਾਈ ਤੁਸੀਂ?
ਹਾਂਜੀ, ਇਹਦੀ ਵੀ ਡਿਲੀਵਰੀ ਕੋਈ ਮਰਜ਼ੀ ਸਾਤੋਂ ਕਿਤੇ ਵੀ ਮੰਗਾ ਲਓ, ਇਹ ਅਗਲੇ ਨੂੰ ਪਾਰਸਲ ਕਰ ਦਿੰਦੇ, ਉੱਥੇ ਪਹੁੰਚ ਜਾਂਦੀ ਹੈ ਚੀਜ਼ ਜੀ।
ਹੂੰ ਤੇ ਕੀ ਕਾਸਟ ਹੈ ਬਈ ਇੱਕ ਪੀਸ ਦੀ?
ਇਹ ਕੋਸਟ ਹੈਗੀ ਹੈ ਵੀਰ ਜੀ ਇਹਦੀ, ਅਸੀਂ ਨੇ 40 ਰੁਪਇਆ ਰੱਖੀ ਆ।
ਹੂੰ
ਹਾਂ, ਜੋ ਕਿ ਬਹੁਤ ਜੈਨੂਅਲ ਕੋਸਟ ਰੱਖੀ ਆ। ਅਤੇ ਇਹਦੇ ਵਿੱਚ ਸਾਨੂੰ ਇਹ ਚੀਜ਼ ਦਾ ਮਾਣ ਆ ਵੀ ਅਸੀਂ ਸਾਬਣ ਬਿਲਕੁਲ ਔਰਗੈਨਿਕ ਬਣਾ ਰਹੇ ਹਾਂ।
ਠੀਕ।
ਕੇਰਾਂ ਵਰਤ ਕੇ ਦੇਖ ਲਓ, ਕੋਈ ਜਿਸ ਕਿਸੇ ਨੂੰ ਨਹੀਂ ਵੀ ਪਸੰਦ ਉਹ ਵਾਪਸ ਵੀ ਕਰ ਸਕਦਾ, ਉਹਦੇ ਪੈਸੇ ਵਾਪਸ ਕਰ ਦਾਂਗੇ।
ਠੀਕ ਹੈ। ਲਓ ਬਾਈ ਮਿੱਤਰੋ, ਨੰਬਰ ਆਪਾਂ ਬਾਈ ਨਾਲ ਸਕਰੀਨ ਦੇ ਉੱਤੇ ਚਲਾਤਾ। ਬਾਈ, ਇੱਕ ਵਾਰੀ ਲੋਕੇਸ਼ਨ ਦੁਬਾਰੇ ਬੋਲ ਦਿਓ।
ਇਹ ਲੋਕੇਸ਼ਨ ਹੈਗੀ ਹੈ ਵੀਰੇ, ਆਪਾਂ ਸੰਗਰੂਰ ਤੋਂ ਬਰਨਾਲੇ ਨੂੰ ਜਾਂਦੇ ਆ, ਪੁਲਿਸ ਲਾਈਨ ਲੰਘ ਕੇ, ਠੀਕ ਆ, ਤੇ 66 ਕੇ ਵੀ ਗ੍ਰੇਡਾ ਪਿੱਛੇ ਲਵੇ ਆਪਣੇ ਤੇ ਗਊਸ਼ਾਲਾ ਲੰਘ ਕੇ ਆ, ਮੇਨ ਰੋਡ ਤੇ ਆਪਣੀ ਦੁਕਾਨ ਆ।
ਠੀਕ ਹੈ।
ਜੇ ਸੰਗਰੂਰ ਤੋਂ ਆਈਏ ਤਾਂ ਸੱਜੇ ਹੱਥ ਆ, ਖੱਬੇ ਹੱਥ ਆ ਤੇ ਉਧਰੋਂ ਸੱਜੇ ਹੱਥ ਆ,
ਲਓ ਬਾਈ ਜੀ ਨੰਬਰ।
ਪੁਲਿਸ ਲਾਈਨ ਤੋਂ ਬਡਰੁੱਖਾਂ ਦੇ ਬਈ ਜਮਾ ਸੈਂਟਰ 'ਚ ਆ। ਜਦੋਂ ਪੁਲਿਸ ਲਾਈਨ ਤੋਂ ਬਡਰੁੱਖਾਂ ਨੂੰ ਜਾਂਦੇ ਆ,
ਜਮਾ ਸੈਂਟਰ 'ਚ।
ਹਾਂ,
ਬਿਲਕੁਲ ਸੈਂਟਰ ਪੁਆਇੰਟ ਤੇ ਹੈਗੀ। ਜਦੋਂ ਪੁਲਿਸ ਲਾਈਨ ਤੋਂ, ਸੰਗਰੂਰ ਪੁਲਿਸ ਲਾਈਨ ਤੋਂ ਬਡਰੁੱਖਾਂ ਪਿੰਡ ਨੂੰ ਜਾਂਦੇ ਆ ਬਾਈਪਾਸ ਵਾਲੀ ਸਾਈਡ, ਤਾਂ ਬਿਲਕੁਲ ਸੈਂਟਰ ਦੇ ਵਿੱਚ ਹੈ ਬਈ।
ਠੀਕ ਹੈ। ਤੇ ਬਾਕੀ ਬਾਈ ਨੰਬਰ ਆਪਾਂ ਜਿਹੜਾ ਸਕਰੀਨ ਦੇ ਉੱਤੇ ਬਾਈ ਨੇ ਚਲਾਇਆ ਹੋਇਆ ਹੈਗਾ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਇਹ ਨੰਬਰ ਦੇ ਉੱਤੇ ਜਿਹੜਾ ਤੁਸੀਂ ਰਾਬਤਾ ਕਾਇਮ ਹੈ ਬਾਈ ਇਹਦੇ ਨਾਲ ਕਰ ਸਕਦੇ ਹੋਗੇ।
ਹਾਂਜੀ।
ਚਲੋ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।